ਤੁਹਾਡੇ ਮਾਂ ਪਿਓ ਨੇ ਅਕਲ ਹੀ ਨਹੀਂ ਸਿਖਾਈ।
ਤੇ ਤੇਰੇ ਨੇ ਕਿਹੜਾ ਸਿਖਾਤੀ ਫਿਰ?
ਆ ਬੈਠੇ ਮੇਰੇ ਮਾਂ ਪਿਓ।
ਕੀ ਬਣਾ ਮੰਮੀ ਵਿਹਲੀ ਬੈਠੀ ਉਦੋਂ ਦੀ।
ਤੇ ਮੰਮੀ ਕੀ ਕਰਦੀ ਪਈ ਆ? ਮੰਮੀ ਨੇ ਹੋਰ ਹਾਲ ਜੋਤਿਆ ਵਾ ਮਗਰ ਆਪਦੇ। ਕਿਵੇਂ ਪਈ ਜਾਂਦਾ
ਮੈਂ ਜਦੋਂ ਜਾਨੀ ਆ ਮੇਰੇ ਤੇ ਆਏ ਸੜੇ ਮੱਚੇ ਪਏ ਨੇ ਸਾਰੇ।
ਮੰਮੀ, ਤੂੰ ਸਾਨੂੰ ਕੁਲਚੇ ਨਹੀਂ ਖਵਾਏ ਕਦੇ ਬਣਾ ਕੇ ਘਰੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣੇ ਦਾ ਸਵਾਗਤ ਹੈ। ਬਾਲ ਸਾਹਿਬ ਕਹਿੰਦੇ ਲੱਗੇ ਟਰੈਕਟਰ ਦੇ ਉੱਤੇ ਚਾਰ ਉਤਾਰਨ ਤੇ ਆਪਾਂ ਬਣਾਉਣ ਲੱਗੇ ਕੁਲਚੇ। ਬਾਲ ਸਾਹਿਬ ਹੁਣ ਵਾਸਤੇ ਤੇ ਗੱਗੂ ਹੋਣ ਵਾਸਤੇ ਤੜਕੇ ਤੜਕੇ ਲਾਗੇ ਚਾਰ ਨੂੰ ਵਿਚਾਰੇ। ਤੇ ਹੁਣ ਆਪਾਂ ਕੁਲਚੇ ਬਣਾਵਾਂਗੇ ਟਾਈਮ ਨਾਲ ਠੰਡੇ ਠੰਡੇ। ਤੇ ਮੋਟਾ ਬੈਣ ਵੀ ਕੁਲਚੇ ਖਾਈ ਖਾਏਗੀ ਮੋਟਾ ਬੈਣ ਕੁਲਚੇ?
ਹਾਂ, ਖਾ ਲਾਂਗੇ, ਸਾਨੂੰ ਖਾਣ ਨੂੰ ਕੀ ਹੋਇਆ।
ਹਾਂ, ਸਮਾਨ ਵੇਚ ਸਕਦੇ ਆ ਤੁਸੀਂ, ਸਾਡਾ ਟੂ ਮੱਚ ਖਿਲ ਰਿਹਾ ਪਿਆ।
ਬਸ ਇਹ ਆ ਕਿ
ਸਾਨੂੰ ਆ ਤਰਪਾਈਲਾਂ ਨੇ ਬਹੁਤ ਹੀ ਔਖਾ ਬਚਾਇਆ ਹੈ ਵੈਸੇ ਤੁਹਾਨੂੰ ਮੈਂ ਸਹੀ ਦੱਸਾਂ।
ਕੁਛ ਨੀ ਅਸਰ। ਇਹ ਤਾਂ ਕਿਸੇ ਦਿਨ ਵੀ ਤੇਜ਼ ਹਨੇਰੀ ਆਈ ਤੇ ਇਹ ਤਾਂ ਉੱਡ ਉੱਡ ਜਾਣੀਆਂ ਭਰਾਵਾ।
ਇਹ ਉੱਡਣੇ ਹੀ ਆ, ਪੱਟਣੇ ਹੀ ਆ ਇਹ।
ਫਿਰ ਕੀ ਬਣੂਗਾ?
ਫੇਰ ਕੀ ਬਣੂਗਾ? ਉਧਰ ਉਹ ਬੀਬੀਆਂ ਉੱਤੇ ਚੜੀਆਂ ਫਿਰਦੀਆਂ ਮਸ਼ੀਨ ਦੇ।
ਹੂੰ ਹੂੰ ਇਹਨਾਂ ਦਾ ਕੰਮ ਇੱਥੇ ਹੀ ਚੱਲਣਾ।
ਹੂੰ, ਕੁਲਚੇ ਬਣਾ ਦੇ ਕੁਲਚੇ।
ਕੀ
ਸਮਾਨ ਸਾਡਾ ਵੇ ਰਲਿਆ ਪਿਆ। ਮੈਂ ਤੇ ਮੰਮੀ ਨੇ ਸਕੀਮ ਬਣਾਈ ਕੱਲ ਹੀ ਅਸੀਂ ਕੁਲਚੇ ਬਣਾਉਣ ਦੀ ਕੱਲ, ਪਰ ਬਣਾਈ ਨਹੀਂ ਸਾਡੇ ਤੋਂ। ਫਿਰ ਹੁਣ ਅਸੀਂ ਅੱਜ ਆ ਬਣਾਉਣ ਲੱਗੇ ਆ।
ਕੰਮ ਬਹੁਤ ਸੋਹਣਾ।
ਸਮਾਨ ਸਾਡਾ ਰਲਿਆ ਪਿਆ।
ਨਹੀਂ, ਮੰਮੀ ਮੰਮੀ ਕੁਲਚੇ ਬਣਾ, ਮੰਮੀ ਵਿਹਲੀ ਬੈਠੀ ਉਦੋਂ ਦੀ।
ਉਹ ਤਾਂ ਹੁਣ ਬਣਾਇਆ।
ਤੇ ਮੰਮੀ ਕੀ ਕਰਦੀ ਪਈ ਆ? ਮੰਮੀ ਨੇ ਹੋਰ ਹਾਲ ਜੋਤਿਆ ਵਾ ਮਗਰ ਆਪਦੇ।
ਮੰਮੀ ਨੇ ਹਾਲ ਹੀ ਵਾਹਿਆ ਵਾ।
ਆਹੋ, ਹੋਰ ਨੀ ਕੋਈ ਇੱਥੇ ਹਾਲ ਵਾਇਆ ਵਾ।
ਸਵੇਰ ਦੀ ਚਾਰ ਵਜੇ ਦੀ ਉੱਠ ਕੇ ਹਾਲ ਹੀ ਵਾਹੁਣ ਲੱਗੀ ਆ।
ਓ ਸਵੇਰੇ ਚਾਰ ਵਜੇ ਕੌਣ ਉੱਠ ਪੈਂਦਾ?
ਹਾਂ, ਬਾਰਾਂ ਵਜੇ ਉੱਠ ਕੇ ਆ ਗਿਆ ਵਾਂ।
ਚਾਰ ਵਜੇ ਕੌਣ ਉੱਠ ਪੈਂਦਾ?
ਪੁੱਛ ਲੈ ਜਿਨ੍ਹਾਂ ਦੇ ਕੋਲੋਂ ਉੱਠ ਕੇ ਆਉਣੀ ਤੇ ਚਾਹ ਪਾਣੀ ਬਣਾਉਣੇ ਆ।
ਜਿਹਦੇ ਕੋਲ ਉੱਠ ਕੇ ਆਈ ਉਹਨਾਂ ਨੂੰ ਤਾਂ ਆਪ ਨੀ ਸੁਰਤ ਹੁੰਦੀ ਕਦੋਂ ਉੱਠ ਕੇ ਗਈ ਚਲੀ ਤੂੰ।
ਆਹੋ, ਤੇ ਫਿਰ ਤਾਂ ਹੀ ਸੁਰਤ ਨਹੀਂ ਨਾ ਹੁੰਦੀ ਵੀ ਉੱਠਦਿਆਂ ਨੂੰ ਚਾਹ ਵੀ ਬਣੀ ਹੁੰਦੀ ਆ, ਦੁੱਧ ਵੀ ਰਿੜਕਿਆ ਹੁੰਦਾ, ਆਟਾ ਗੁੱਝਾ ਹੁੰਦਾ ਵਾ, ਬਸ ਅਸੀਂ
ਮੰਨੀ ਸੁਰਤ ਹੁੰਦੀ ਤੈਨੂੰ?
ਧਾਰੀ ਵਾਲ ਜਿਹੜਾ ਆ ਉਹ ਹੀ ਵੜਦੇ।
ਮੌਜਾਂ ਨਾਲ ਚਾਹ ਪੀ ਲਈਏ। ਉਹ ਦੂਜੀ ਜਿਹੜੀ ਉੱਠਦੀ ਆ ਨਾਲ, ਉਹ ਚਾਹ ਬਣਾ ਲੈਂਦੀ ਆ, ਨਾਲ ਕਰਾ ਦਿੰਦੀ ਆ, ਬਸ ਦੂਜਿਆਂ ਨੂੰ ਵੇਖੀ ਜਾਊਗੀ।
ਆ ਤੇ ਬਾਕੀ ਦੂਜੇ ਤਾਂ ਵਿਹਲੇ ਹੀ ਆ ਨਾ।
ਹਾਂ, ਵਿਹਲਾ ਹੀ ਆ, ਬਾਰਾਂ ਵਜੇ ਉੱਠ ਕੇ ਆ ਗਿਆ ਵਾਂ।
ਹੈ ਕਿੱਡੀ ਕਿੱਡਾ ਕਿੱਡਾ ਇਹ ਹੀ ਇਕੱਲੀ ਕੰਮ ਕਰਦੀ ਸਾਡੇ ਘਰ 'ਚ।
ਤੂੰ ਕਿਹੜਾ ਜਾ ਕੇ ਉੱਠ ਕੇ ਤੇ ਚਾਰ ਵਜੇ ਉਧਰ ਮੱਝਾਂ ਵੱਲੇ ਗਿਆ ਵੀ ਮੈਂ ਉਹਨਾਂ ਦੇ ਬੰਦਿਆਂ ਦੇ ਸਿਰ ਤੇ ਕੋਈ ਕੰਮ ਹੀ ਕਰਾਉਣਾ ਉੱਠ ਕੇ।
ਓ ਕੰਮ ਕਰਾ ਲਾਂਦੇ। ਉਹ ਚਾਰ ਕਿਵੇਂ ਪਈ ਜਾਂਦਾ?
ਮੈਂ ਜਦੋਂ ਜਾਨੀ ਆ ਮੇਰੇ ਤੇ ਆਏ ਸੜੇ ਮੱਚੇ ਪਏ ਨੇ ਸਾਰੇ।
ਚਾਰ ਕਿਵੇਂ ਪਈ ਜਾਂਦਾ?
ਆ
ਕੱਲ ਤੇ ਮੈਂ ਅੰਦਰ ਆਏ ਨੀ ਗਏ ਉੱਥੇ ਚਾਰ ਕੋਲੇ ਤੇ ਚਾਰ ਪਈ ਜਾਂਦਾ।
ਆਹੋ, ਅੱਜ ਚਾਰ ਪਈ ਜਾਂਦਾ, ਅੱਜ ਆਹ ਹੋਈ ਜਾਂਦਾ ਵਾ।
ਚਾਰ ਵੇਖਿਆ ਪਈ ਜਾਂਦਾ ਨਾ, ਦੱਬੀ ਆਉਂਦੇ ਨਾ ਕਿੱਲੀ ਸਾਰੇ।
ਇੱਕ ਦਿਨ ਵੀ ਜਾ ਕੇ ਮੱਝਾਂ ਵੱਲੇ ਗੌਰ ਕੀਤੀ ਆ ਵੀ ਮੱਝਾਂ ਗਾਵਾਂ ਦਾ ਕੀ ਹਾਲ ਹੈ ਤੇ ਕੀ ਨਹੀਂ ਗਾ?
ਮੱਝਾਂ ਗਾਵਾਂ ਦਾ ਮਾਤਾ ਜੀ ਮੈਂ ਡੇਲੀ ਵੇਖਣਾ ਮੱਝਾਂ ਨੂੰ।
ਕੀ ਵੇਹਨਾ ਵਾ? ਕੋਈ ਕਰਕੇ ਆਇਆ ਟ੍ਰੀਟਮੈਂਟ ਉਹਨਾਂ ਦਾ?
ਕੱਲ ਵੀ ਮੈਂ ਵੇਖ ਕੇ ਆਇਆ ਮੱਝਾਂ, ਕੱਲ ਵੀ ਮੱਝਾਂ ਵਾਲੇ ਵੇਖ ਕੇ ਆਇਆ ਮੈਂ।
ਚਾਰ ਇਹ ਕਹਿੰਦੇ ਆ, ਜਿਹੜਾ ਚਾਰ ਪਾ ਰਿਹਾ ਉਹਨੂੰ ਵੀ ਕੈਮਰੇ 'ਚ ਦੇਖ ਲਿਆ ਤੇ ਜਿਹੜੇ ਇੱਥੇ ਬੈਠੇ ਗੱਲਾਂ ਸੁਣਾ ਰਹੇ ਇਹਨਾਂ ਦੀ
ਜਿਹੜਾ ਵਿਹਲਾ ਗੱਲਾਂ ਸੁਣਾਉਂਦਾ ਉਹਨੂੰ ਵੀ ਲੋਕਾਂ ਨੇ ਵੇਖ ਲਿਆ ਵਾ।
ਓਏ ਕੰਮ ਧੰਦਾ ਬਾਹਰ ਅੰਦਰ ਦਾ ਵੀ ਕੋਈ ਕਰਨ ਵਾਲਾ ਚਾਹੀਦਾ ਕਿ ਨਹੀਂ ਘਰੇ?
ਇਹਨਾਂ ਦੀ ਲੁੱਕ ਵੀ ਦੇਖੋ ਤੇ ਉੱਧਰ ਵੀ ਦੇਖੋ।
ਤੁਸੀਂ ਤਾਂ ਵਿਹਲਾ ਹੀ ਗਿਣ ਲੈਨੇ ਮੈਨੂੰ, ਐਡਾ ਵੀ ਵਿਹਲਾ ਨਹੀਂ ਹੈਗਾ ਮੈਂ।
ਚੱਲ ਤੂੰ ਉਹ ਦੂਜਾ ਸੋਲਰ ਹੀ ਚਲਵਾ ਦੇ, ਦੂਜਾ ਸੋਲਰ ਹੀ ਚਲਵਾ ਦੇ, ਉਹ ਮਸ਼ੀਨ ਦਾ ਬਹੁਤ ਔਖਾ।
ਹੈਂ, ਆ ਅੱਜ ਸੋਲਰ ਵਾਲਾ ਲੈ ਕੇ ਆਉਣਾ ਮੈਂ, ਮੋਗੇ ਜਾਣਾ ਵੇ ਹੁਣੇ
ਹਾਂ, ਇਹਨੂੰ ਤਾਂ ਕੋਈ ਬੰਦਾ ਹੀ ਨਹੀਂ ਲੱਭਦਾਗਾ ਕਿਸੇ ਕੰਮ ਲਈ ਵੀ।
ਲੱਭ ਕੇ ਲਿਆਉਣਾ ਅੱਜ ਮੈਂ।
ਲੱਭ ਕੇ ਲਿਆਉਣਾ ਤੂੰ। ਉਹ ਪਿੰਜਰਾ ਵੀ ਪੱਟਣਾ ਸੀ, ਪਿੰਜਰੇ ਚੋਂ ਵੀ ਸਾਰੇ ਸਾਫ਼ ਸੂਫ ਕਰਕੇ।
ਪਿੰਜਰਾ ਪੱਟ ਕੇ ਬਾਹਰ ਕਰਤਾ ਕਰਤੇ ਬਾਹਰ ਸਾਰਾ ਕੁਝ। ਇੱਧਰ ਹੀ ਬੈਠੀ ਰੋ ਮਰੀ ਜਾਨੀ ਮੰਜੇ ਤੇ, ਉੱਧਰ ਜਾ ਕੇ ਕੰਮ ਧੰਦਾ ਤਾਂ ਵੇਖ ਲੈ।
ਕੀ ਬੈਠੀ ਮੈਂ ਰੋਹ ਮਾਰੀ ਜਾਨੀ ਆ?
ਸਾਰਾ ਕੰਮ ਧੰਦਾ ਕਰਤਾ ਵਾ ਦੱਸ। ਆ ਹਾਂ, ਇੱਥੇ ਬੈਠੀ ਰੋਹ ਮਾਰੀ ਜਾਨੀ ਤੂੰ ਐਵੇਂ, ਕੋਈ ਇੱਧਰੋਂ ਆਉਂਦਾ ਉੱਧਰੋਂ, ਕਦੇ ਉੱਧਰੋਂ ਆਉਂਦਾ ਉੱਤੇ।
ਤੇ ਭਰਾਵਾ ਉਹ ਅਲਮਾਰੀਆਂ 'ਚ ਤਾਂ ਸਮਾਨ ਉਵੇਂ ਹੀ ਆ, ਕਿਸੇ ਬੰਦੇ ਨੂੰ ਨਾਲ ਲਾਓ, ਉਹਨੂੰ ਉੱਥੋਂ ਖਾਲੀ ਕਰੋ, ਉਹਨਾਂ ਨੂੰ ਕਹੋ ਉਹਨਾਂ ਨੇ ਆਪਦਾ ਕੰਮ ਚਲਾਉਣਾ ਹੈ।
ਆ ਕੀ ਖਾਲੀ ਕਰਨ ਵਾਲਾ
ਉਹ ਸ਼ੈੱਡ ਸਾਰਾ ਹੀ।
ਅਲਮਾਰੀਆਂ ਚੋਂ ਤਾਂ ਸਮਾਨ ਹੀ ਨਹੀਂ ਕੱਢਿਆ ਗਾ, ਵੇਖ।
ਉਹਦਾ ਮਾਤੇ ਡਰਮ ਚ ਦਾਣੇ ਨਿਕਲਣਗੇ ਤੇ ਫੇਰ ਹੀ ਉਹ ਕਿਤੇ ਸ਼ੈੱਡ ਖਾਲੀ ਹੋਣਾ।
ਤੇ ਡਰਮ ਚੋਂ ਦਾਣੇ ਕੱਢਣ ਫਿਰ ਕਰ ਲੈ ਤਰ੍ਹਾਂ ਜਿਹੜੇ ਦੂਜੇ ਦੋ ਡਰਮ ਕੀਤੇ ਸੀ ਉਵੇਂ ਦੇ।
ਉਹ ਕੱਲ ਧੱਤੂ ਨੂੰ ਤੇ ਉਹਨੂੰ ਜਵਾਕ ਨੂੰ ਲਾਇਆ ਸੀ, ਅੱਜ ਫੇਰ ਉਹਨੂੰ ਲਾਉਣੇ ਧੱਤੂ ਨੂੰ ਤੇ ਜਵਾਕ ਨੂੰ।
ਜਵਾਕ ਅੱਜ ਨਹੀਂ ਆਇਆਗਾ।
ਜਵਾਕ ਨੇ ਲਾਉ
ਪਾਉਣੀਆਂ ਮਿਰਚਾਂ ਹੋਰ ਦੋ
ਚੱਲ ਕਿਸੇ ਨਾ ਕਿਸੇ ਨੂੰ ਲਾ ਦਾਂਗੇ ਨਾਲ, ਕਿਸੇ ਨਾ ਕਿਸੇ ਨੂੰ ਠੋਕ ਦਾਂਗੇ। ਲੈ ਪਾਉਣੀਆਂ ਮਿਰਚਾਂ ਫੜੀ ਫਿਰਦੀ ਉਹ ਹੱਥ 'ਚ
ਤੇ ਬਸ
ਬਹੁਤ ਕੌੜੀਆਂ,
ਪਾਲਾ। ਹੈਂ
ਮਾਰਨਾ ਥੋੜੀ ਕਿਸੇ ਨੂੰ।
ਮਾਰਨਾ ਕੀ ਲੈ ਦੱਸ ਕਮਲਗੇ, ਕੁਲਚਿਆਂ ਦੇ ਵਿੱਚ ਨਾ ਹਰੀ ਮਿਰਚ ਤੇਜ਼ ਹੋਵੇ ਤੇ ਉਹੀ ਸਵਾਦ ਲੱਗਦੀ ਆ। ਜਦੋਂ ਖਾਂਦੇ ਖਾਂਦੇ ਜਦੋਂ ਹਿਚਕੀ ਲੱਗ ਗਈ ਨਾ,
ਤੇਰੀ ਚ ਸਪੈਸ਼ਲ ਦੋ ਚਾਰ ਕੱਟ ਕੇ ਪਾ
ਕਿਤੇ ਜੇ ਮ- ਇਹ ਤੇਜ਼ ਹੋਊ ਤਾਂ ਤਾਂ ਹੀ ਕੁਲਚਿਆਂ ਦਾ ਸਵਾਦ ਆਊਗਾ।
ਫੇਰ ਹੀ ਕੁਲਚਿਆਂ ਦਾ ਸਵਾਦ ਆਉਂਦਾ। ਕੁਲਚੇ ਖਾਦੇ ਦਾ ਪਤਾ ਫੇਰ ਲੱਗਦਾ, ਸਮਝਦੀ ਨਾ?
ਮੈਨੂੰ ਕੀ ਹਿਸਾਬ ਆ, ਮੈਂ ਜਵਾਕਾਂ ਨੂੰ ਲਾ ਲੈ ਕੇ ਇੱਥੇ ਦਿੰਦੀ ਨੀ ਗੀ। ਜਦੋਂ ਜੀ ਕਰਦਾ ਜਵਾਕ ਦਿਵਾਲੇ ਹੋ ਜਾਂਦੇ।
ਜਾ ਨਹੀਂ ਮੰਮੀ, ਮੈਂ ਤਾਂ ਕਦੇ ਨਹੀਂ, ਸਾਨੂੰ ਤਾਂ ਕਦੇ ਕੁਲਚੇ ਨਹੀਂ ਖਵਾਏ।
ਸਾਨੂੰ ਤਾਂ ਆਪ ਨੀ ਕਦੇ ਖਵਾਏ ਕੁਲਚੇ, ਆਹ
ਹਾਂ, ਸਾਨੂੰ ਤਾਂ
ਤੂੰ ਪੁੱਛ
ਤਾਂ ਨਹੀਂ ਗੱਲ।
ਸ਼ੌਕ ਹੀ ਰਹਿ ਗਿਆ।
ਜਿਹੜੇ ਆ ਨਿੱਕੇ ਨਿੱਕੇ ਫਿਰਦੇ ਆ ਨਾ ਜਵਾਕ,
ਮਾਮੇ ਤੂੰ ਸਾਨੂੰ ਕੁਲਚੇ ਨਹੀਂ ਖਵਾਏ ਕਦੇ ਬਣਾ ਕੇ ਘਰੇ।
ਨੌ ਨੂੰ ਤਾਂ ਬਥੇਰੇ ਖਵਾ ਦਿੰਦੀ ਆ, ਤੇ ਲੋਕੀ ਕਹਿੰਦੇ ਆਖਣੇ ਇਹਨਾਂ ਦੀਆਂ ਕੁੜੀਆਂ ਘਰੇ ਰਹਿੰਦੀਆਂ, ਨੌ ਨੂੰ ਕੋਈ ਪੁੱਛਦਾ ਨੀ।
ਨਾ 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 ਬਾਨਾ ਵੇਖ,
ਬੰਦਾ ਪੁੱਛੇ ਸਾਡੇ ਘਰੇ ਉਲਟਾ ਸਿਸਟਮ ਆ।
ਨੂੰਹ ਨੂੰ ਪੁੱਛ, ਨਾਲ ਦੋਤੇ ਦੋਤੀਆਂ ਨੂੰ ਸਾਰਿਆਂ ਨੂੰ ਖਵਾਉਂਦੇ ਆ।
ਨਾ ਨਾ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ ਗੱਲ ਦਾ। ਇਹ ਨਾ ਜਾਂਦੀਆਂ ਦੁਪਹਿਰੇ ਬਹਾਨਾ ਜਾਂ ਮਾਰ ਕੇ ਵੀ ਅਸੀਂ ਆਹ ਲੈਣ ਚੱਲੀਆਂ ਸ਼ਹਿਰੋਂ, ਆਓ ਉੱਥੋਂ ਕਦੇ ਦਹੀਂ ਭੱਲੇ, ਕਦੇ ਸਮੋਸੇ,
ਹਾਂ, ਪਰ ਇਹ
ਫਰੂਟ ਕਦੇ ਕੁਛ
ਕਦੇ ਟਿੱਕੀਆਂ, ਕਦੇ ਕੁਲਚੇ।
ਮੰਮੀ ਇਹ ਸ਼ਰਤ ਆ, ਜੇ ਮੰਮੀ ਨਾਲ ਜਾਈਏ ਨਾ, ਮੰਮੀ ਨੇ ਕੋਈ ਨਾ ਕੋਈ ਖਵਾ ਕੇ ਜਾਂ ਜੂਸ ਵਗੈਰਾ ਪਿਆ ਕੇ ਲਿਆ।
ਕਿਉਂ ਵੇਖ ਕਦੇ ਕੁਲਚੇ ਸਾਨੂੰ ਤਾਂ ਖਵਾਏ ਨਹੀਂ।
ਤੇ ਤੁਸੀਂ ਤਾਂ ਭੁੱਖੇ ਰਹਿੰਦੇ ਆ।
ਬੀਬਾ ਇਹ ਤਾਂ ਗੱਲ ਮਾੜੀ ਆ।
ਹਾਂ, ਜਿੰਨਾਂ ਦੀਆਂ ਤੁਹਾਡੀਆਂ ਜੇਬਾਂ ਹੀ ਆਪਦੀਆਂ ਆਹ ਤਾਂ ਵੰਨ ਸਵੰਨੇ ਖਾਂਦੇ ਆ।
ਤੇਰੀ ਨਹੁੰ ਆ ਗਈ, ਤੇਰੀ ਨਹੁੰ ਆ ਗਈ ਤੇ ਜੇ ਉਹਨੂੰ ਹੁਣ ਉਹਨੂੰ ਨਾਲ ਜਾ ਕੇ ਪੋਲੇ ਪੋਲੇ ਖਵਾ ਦੇਣੀ, ਮੈਨੂੰ ਨਹੀਂ ਕਦੇ ਖਵਾਏ ਤੂੰ, ਗੱਲ ਗਲਤ ਆ।
ਤੇ ਨਹੀਂ ਤੇ ਫਿਰ ਨੂੰਹ ਨੂੰ ਹੁਣ ਖਵਾਵਾਂ ਨਾ,
ਆ ਦਹੀਂ ਭੱਲੇ, ਟਿੱਕੀਆਂ, ਸਮੋਸੇ, ਆ ਆ ਸਾਂਭਣਾ ਦਾ ਨਹੁੰ ਨੇ ਤੇ ਫਿਰ ਗੱਲ ਤਾਂ ਵੇਖੀ ਹੈ।
ਕੱਲ ਨੂੰ ਸਾਰੀ ਉਮਰ ਸਾਹਮਣੇ ਨੂੰਹ ਨਹੀਂ ਆ। ਹਾਂ, ਤੇਰੇ ਵਰਗੇ ਤਾਂ ਤੇਰੇ ਵਰਗੇ ਤਾਂ ਮਾਰ ਕੇ ਪਛੰਡਾ ਦੇ ਆਉਣ ਨੂੰ ਉੱਡ ਜਾਂਦੇ ਆ।
ਟਿੱਕੀਆਂ ਵੇਖ ਕਿੱਡਾ ਨੌਣ ਨਹੀਂ, ਨੌਣ ਵੇਖ ਕਿੱਡਾ ਵਲਾ ਕੇ ਰੱਖਦੀ, ਦੱਸ ਲੈ ਵਲ ਕੇ ਹੈ ਵੀ ਦੱਸ ਲੈ, ਟਿੱਕੀਆਂ, ਸਮੋਸੇ, ਬਰਗਰ, ਉਹੋ ਜੀ ਉਹ ਜਿਹੜੀ ਮੰਨ ਵੀ ਜਾਂਦੀ ਇੰਨੀਆਂ ਚੀਜ਼ਾਂ ਤੇ।
ਤੇ ਬਣਾ ਕੇ ਹੀ ਰੱਖਣਾ ਪੈਂਦਾ।
ਤੇ ਮੰਨਣਾ ਹੀ ਪੈਣਾ ਵਾ, ਉਹਨੂੰ ਨੀ ਪਤਾ ਗਾ। ਜੇ ਮੰਨੂਗੀ ਨਾ ਤਾਂ ਮੁੜ ਕੇ ਕੱਲ ਨੂੰ ਕੀ ਹੋਊਗਾ?
ਆ ਲਓ ਵੀ ਸਮਾਨ ਆਪਣਾ ਰਲ ਕੇ ਤਿਆਰੀ ਆ। ਛੋਲੇ ਤੇ ਆਪਣੇ ਆਲੂ ਆਪਾਂ ਵਾਲ ਲਏ ਸੀ, ਗੰਢੇ ਉਦਾਂ ਹੀ ਪਾ ਲੈਣੇ ਆ ਤੇ ਬਈ ਟਮਾਟਰ ਵੀ ਵਿੱਚ ਉਦਾਂ ਹੀ ਬਈ ਇਹਦੇ ਨਾਲ ਮਿਕਸੀ ਜੀ ਨਾਲ ਕਰਕੇ ਗ੍ਰਾਈਂਡ ਪਾ ਲੈਣੇ ਆ। ਵਿੱਚ ਹਰੀਆਂ ਮਿਰਚਾਂ ਥੋੜੀਆਂ ਜਾਂ ਸਾਬਤਾ ਵੱਡੀਆਂ ਵਾ, ਉਹ ਮੰਨੀ ਨੇ ਹਲੇ ਵੇਖੀਆਂ ਨਹੀਂ ਗੀਆਂ ਸਾਬਤ
ਕਿਉਂਕਿ ਥੋੜਾ ਬੰਦਾ ਥੱਲੇ ਆਵੇ ਨਾ,
ਤੇ ਮਿਰਚਾਂ ਐਡੀ ਘਟੀਆਂ
ਮਿਰਚਾਂ।
ਇਹ ਕਰਾਸ਼ੀ ਵੀ ਸਹੀ ਕਰਦਾ।
ਯੋ
ਇਹਦੇ
ਨਹੀਂ
ਆ ਲਓ ਵੀ ਫਿਰ ਹੁਣ
ਤਵਾ ਲਾਓ,
ਕਰਦਾ, ਮਿਰਚਾਂ ਤਾਂ ਕਰਦਾ ਹੀ ਨਹੀਂ ਇਹ।
ਸਪੈਸ਼ਲ ਹੱਥ ਨਾਲ ਕ੍ਰਸ਼ ਕਰਨ ਲੱਗੇ ਆ।
ਨਵਾਂ ਲਾਓ ਇਹਨੂੰ।
ਉਹ ਕਿਉਂ ਮੰਨੀ, ਮੈਨੂੰ ਲੱਗਦਾ ਕਿ ਇਹਦੀ ਵੀ ਆਵਾਜ਼ ਆਪਣੇ ਜਿੱਡੀ ਹੀ ਹੋ ਗਈ ਆ।
ਹੋ ਗਈ, ਆਪਾਂ ਨੂੰ ਵੇਖ ਵੇਖ ਹੋ ਗਈ।
ਹੈਂ
ਬਲਕਰਨ, ਮੈਂ ਇੱਕ ਗੱਲ ਕਵਾਂ, ਲੋਕੀ ਕਹਿੰਦੇ ਤੁਹਾਡੀਆਂ ਕੁੜੀਆਂ ਘਰੇ ਰਹਿੰਦੀਆਂ।
ਹੂੰ
ਜੇ ਇਹੀ ਅਸੀਂ ਕੰਮ ਕਿਤੇ ਹੋਰ ਚਲਾਇਆ ਹੁੰਦਾ, ਜਿੱਥੋਂ ਅਸੀਂ ਰੋਜ਼ ਤਿਆਰ ਹੋ ਕੇ ਜਾਂਦੀਆਂ, ਸ਼ਾਮ ਨੂੰ ਆਉਂਦੀਆਂ, ਤੇ ਕਿੰਨੀਆਂ ਸਿਫਤਾਂ ਹੋਣੀਆਂ ਸੀ ਨਾ, ਇਹਨਾਂ ਦੀਆਂ ਕੁੜੀਆਂ ਕੰਮ ਬੜਾ ਕਰਦੀਆਂ।
ਹੂੰ ਹਾਂ ਉਹ ਵਧੀਆ ਚੀਜ਼ ਹੈ।
ਜੇ ਅਸੀਂ ਕੰਮ ਘਰੇ ਚਲਾਇਆ, ਘਰੋਂ ਹੀ ਕੰਮ ਕਰਾਂਗੇ, ਇਹਦਾ ਮਤਲਬ ਇਹ ਕਿ ਅਸੀਂ ਆਪਦੇ ਸਹੁਰਿਆਂ ਨਾਲ ਵਰਤਦੀਆਂ ਨਹੀਂ।
ਨਹੀਂ ਲੋਕਾਂ ਨੂੰ ਇਹ ਲੋਕ ਅਸਲ ਦੇ ਵਿੱਚ ਪਤਾ ਕੀ ਚੱਕਰ ਹੁੰਦਾ।
ਸਹੁਰਿਆਂ ਨੂੰ ਵੀ ਨਾਲ ਕੰਮ ਤੇ ਲਾਇਆ ਵਾ।
ਨਹੀਂ ਮੈਂ ਤੈਨੂੰ ਦੱਸਦਾ ਮਨਦੀਪ, ਅਸਲ ਦੇ ਵਿੱਚ ਪਤਾ ਕੀ ਚੱਕਰ ਆ।
ਸਾਰੇ ਸਾਰੇ ਸਹੁਰਿਆਂ ਨੂੰ ਕੰਮ ਤੇ ਲਾਇਆ। ਜੇ ਅਸੀਂ ਆਪਦਾ ਘਰ ਸੰਭਾਲਣ ਜਾਣਦੀਆਂ ਤਾਂ ਹੀ ਤਾਂ ਇੰਨੀ ਸ਼ੋਭਾ, ਤਾਂ ਹੀ ਤਾਂ ਸਾਰੇ ਸਪੋਰਟ ਕਰਦੇ ਆ।
ਨਹੀਂ ਮੈਂ ਤੈਨੂੰ ਦੱਸਦਾ, ਅਸਲ ਦੇ ਵਿੱਚ ਇਹ ਚ ਨਾ ਲੋਕਾਂ ਦਾ ਕੋਈ ਕਸੂਰ ਨਹੀਂ ਹੁੰਦਾ। ਅਸਲ ਦੇ ਵਿੱਚ ਆਪਾਂ ਪਾਉਣੇ ਵਲੌਗ, ਆਪਾਂ ਸਿਰਫ ਉਹਨਾਂ ਕੀ ਦੱਸਦੇ ਆ ਜਿੰਨਾ ਕੁ ਆਪਾਂ ਦੱਸਣਾ, ਠੀਕ ਨਹੀਂ, ਜਿੰਨਾ ਕੁ ਜ਼ਰੂਰੀ ਆ।
ਜਿੰਨਾ ਕੁ ਦੱਸਣਾ। ਹਾਂ ਹਾਂ, ਬਾਕੀ ਚੌਵੀ ਘੰਟੇ ਥੋੜੇ।
ਉਦੋਂ ਬਾਹਲੀਆਂ ਜਿਹੜੀਆਂ ਨਿੱਜੀ ਚੀਜ਼ਾਂ ਆਪਣੇ ਘਰ ਦੀਆਂ ਹੁੰਦੀਆਂ ਉਹ ਆਪਾਂ ਦੱਸਦੇ ਨਹੀਂ, ਨਾ ਹੀ ਆਪਣੇ ਨੂੰ ਦੱਸਿਆ ਦਾ ਸ਼ੌਂਕ ਜਿਹਾ ਤੇ ਨਾ ਹੀ ਟਾਈਮ ਵਾਲਾ ਇਹ ਮੋਮੈਂਟ ਵੀ ਜਿੰਨੀ ਕੁ ਚੀਜ਼ ਵਿਖਾਉਣ ਵਾਲੀ ਉਨੀ ਕੁ ਵਿਖਾਉਣੇ ਆ ਭਾਈ ਅਸੀਂ।
ਹਾਂ, ਵੀ ਆਪਦੀ ਲਾਈਫ ਜਿੰਨਾ।
ਮੋਟਾ ਬਹਿਨ ਨੂੰ ਦੇਖ ਸਕਦੇ ਹੋ, ਤਵਾ ਲੈ ਆਈ ਆ ਆ ਪਤਾ ਨਹੀਂ ਕੀ ਲੈ ਆਈ ਆ। ਆ ਮਸਾਲੇ ਆ, ਆ ਜੀਰਾ ਜੀਰਾ ਵਾ, ਆ ਮੈਨੂੰ ਲੱਗਦਾ ਮਸਾਲਾ ਆਪਣਾ ਜਿਹੜਾ ਕ੍ਰਸ਼ ਕੀਤਾ ਪਿਆ ਸਾਰਾ, ਇਹਨੂੰ ਇਕੱਠਾ ਕਰਕੇ ਭੁੰਨ ਲੈਣਾ। ਮਨਦੀਪ ਮੰਨੇ ਮੱਖਣ ਦੀ ਡਲੀ ਬੜੀ ਵੱਡੀ ਲਈ ਫਿਰਦੀ ਆ।
ਬਟਰ
ਤੇ ਤੂੰ ਬਟਰ ਆ ਕਾ ਵਰਤਨ ਦੀ, ਆਪਣਾ ਕਿਉਂ ਨਹੀਂ ਵਰਤਨ ਦੀ?
ਵੈਸੇ ਮੈਂ ਕਿਹਾ ਟੇਸਟ ਜਿਹਾ ਆ ਜਾਂਦਾ।
ਆਪਣੀਆਂ ਕੁੜੀਆਂ ਵੇਖ ਵਿੱਚੋਂ ਬ੍ਰੈਡ ਕੱਢ ਕੇ ਨਾ, ਵਿੱਚ ਇਹਦਾ ਹੋਲ ਕਰਕੇ ਨਾ, ਵਿੱਚ ਨਰੂਲਾ ਉਹ ਭਰ ਕੇ ਉਹ ਮੈਂ
ਹੈ ਨਮਕੀਨ ਟੇਸਟ ਆ। ਆ ਕੁਲਚੇ
ਉਹ ਕਿਵੇਂ?
ਖਾ ਕੇ ਗਈ।
ਲੈ, ਉਹਨਾਂ ਦੇ ਤਾਂ ਭਾਈ ਚੋਚ ਹੀ ਵੱਖਰੇ ਆ, ਕੀ ਕਰੀਏ।
ਪਰ ਇਹ ਆ ਕਿ ਆਪਦੇ ਆਪ ਬਣਾ ਕੇ ਖਾ ਤਾਂ ਲੈਂਦੀਆਂ।
ਕੱਲ ਕਹਿੰਦੇ, ਮੰਮਾ ਤੁਸੀਂ ਸਕਰਬ ਨਹੀਂ ਕਰਦੇ।
ਹਾਂ
ਪਤਾ ਕੀ ਕੀਤਾ ਉਹਨਾਂ ਨੇ?
ਹਾਂ
ਇੱਕ 'ਚ ਹਲਦੀ ਤੇ ਕੌਫੀ, ਤਵਾ ਮਿਲਿਆ ਨਹੀਂ, ਪਲੇਟ ਹੀ ਤਵਾ ਤੇ ਧਰਤੀ ਗੈਸ
ਹੂੰ ਅੱਛਾ, ਕੀਤੇ
ਗੈਸ ਤੇ ਪਲੇਟ ਧਰ ਕੇ ਤੇ ਸਾੜੀ ਫਿਰਨ,
ਤੇ, ਸਾੜੀ ਫਿਰ ਸਮੈਲ
ਕਾਦੀ?
ਉੱਤੇ ਨਿੰਬੂ ਉੱਤੇ ਨਿੰਬੂ ਨਿਚੋੜੀ ਜਾਣ।
ਕਾਫੀ ਤੇ ਹਲਦੀ।
ਉਹ ਨੈਟ ਤੇ ਵੇਖਿਆ ਹੋਣਾ ਉਹਨਾਂ ਨੇ।
ਹਾਂ,
ਇੱਕ ਤਾਂ ਨੈਟ ਤੇ ਸਿਖਾਉਂਦਾ ਪਤਾ ਨਹੀਂ ਕੌਣ ਆ ਇਹਨਾਂ ਨੂੰ। ਬਟਰ ਇਸ ਤਰ੍ਹਾਂ ਮੈਲਟ ਕਰ ਲੈਣਾ ਵਾ, ਬਟਰ ਚੰਗੀ ਤਰ੍ਹਾਂ ਫੈਲ ਗਿਆ, ਥੋੜਾ ਜਿਹਾ ਨਾਲ ਐ ਜੀਰਾ ਪਾ ਲੈਣਾ ਵਾ। ਠੀਕ ਆ ਬਈ, ਜੀਰੇ ਨਾਲ ਸਵਾਦ ਵੱਖਰਾ ਹੋ ਜਾਂਦਾ।
ਤੇ ਲੈ ਆਉਂਦੀ ਚਾਰ ਤਵਾ।
ਤੇ ਥੋੜਾ ਜਿਹਾ ਬਟਰ ਥੋੜਾ ਜਿਹਾ ਵੱਧ ਹੋਰ ਪਾ ਲੈਣਾ ਵਾ। ਆਪਣਾ ਸਾਰਾ ਬੰਨਾ ਇਧਰੋਂ ਪੋਰਸ਼ਨ ਸਾਰਾ ਆਪਾਂ ਢਾ ਦਿੱਤਾ। ਠੀਕ ਆ, ਮਲਬਾ ਆਪਣਾ ਸਿਰਫ ਆ ਰਹਿ ਗਿਆ ਚੱਕਣ ਚਕਾਉਣ ਵਾਲਾ, ਦੋ ਕਮਰਿਆਂ ਦਾ ਮਲਬਾ ਰਹਿ ਗਿਆ। ਅਸਲ ਦੇ ਵਿੱਚ ਸਾਰਿਆਂ ਨੂੰ ਕੰਮ ਤਾਂ ਖਰਾਬ ਕੀਤਾ ਆ ਕਮਰੇ ਨੇ। ਇਹਦੀ ਛੱਤ ਤੋਂ ਮਾੜਾ ਜਿਹਾ ਸਮਾਨ ਡਿੱਗਾ ਤੇ ਸਾਰਾ ਘਰ ਢਾਉਣਾ ਪੈ ਗਿਆ। ਠੇਕੇਦਾਰ ਸਾਹਿਬ ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਕਿੱਧਰ ਨੀ ਪਾਥਾ ਪਤਾ ਧਰ ਦਈਏ?
ਇਹ ਨੀਂਹ ਪੱਥਰ ਦੀ ਕੱਲ ਦੋ ਦੋ ਦਿਨ ਲੱਗਦੇ ਆਪਣੇ ਦੋ ਦਿਨ, ਹਾਂ ਤਿੰਨ ਦਿਨ, ਤਿੰਨ ਲੱਗ ਜਾਣੇ ਆ ਮਤਲਬ।
ਦੋ ਦਿਨ ਲੱਗਦੇ, ਤਿੰਨ ਲੱਗ ਜਾਣੇ, ਮਲਬਾ ਜ਼ਿਆਦਾ, ਮਲਬਾ ਜ਼ਿਆਦਾ ਹੈ, ਤਿੰਨ ਦਿਨ ਲੱਗ ਜਾਣਗੇ।
ਹਾਂ ਤਿੰਨ ਲੱਗ, ਹਾਂ ਮਤਲਬ ਜ਼ਿਆਦਾ ਤਿੰਨ ਦਿਨ ਲੱਗ। ਬੰਦੇ ਵਿੱਚੋਂ ਦਿਲ ਛੱਡਣ ਲੱਗ ਗਏ।
ਬੰਦੇ ਯਾਰ ਐਡਾ ਬਈ ਜੀ, ਠੇਕੇਦਾਰ ਸਾਹਿਬ ਮੌਸਮ ਵਧੀਆ, ਹਵਾ ਚੱਲਣ ਦੀ, ਸੌਣ ਦਾ ਮਹੀਨਾ, ਠੰਡਾ ਏਰੀਆ ਦਾ।
ਇੱਥੋਂ ਆਏ, ਇੱਥੇ ਮੈਨੂੰ ਮਿਲੇ, ਇੱਥੋਂ ਆਏ, ਕਹਿੰਦੇ ਇੱਥੋਂ ਗੇੜਾ ਕੱਢ ਕੇ ਮੁੜ ਗਏ। ਮੈਨੂੰ ਕਹਿੰਦੇ, ਮੈਂ ਕਿਹਾ ਚਲ ਧੌੜ ਬਈ ਕਰਿਓ, ਉਹਨਾਂ ਟਰਾਲੀ ਮਿਲ ਜੂਗੀ ਆਪਾਂ ਨੂੰ, ਕੋਈ ਗੱਲ ਨਹੀਂ।
ਆਹੋ, ਟਰਾਲੀ ਤਾਂ ਮਿਲ ਹੀ ਜਾਣੀ, ਟਰਾਲੀ ਤਾਂ ਆਪਣੀ ਇੱਕ ਦੂਜੀ ਵੀ ਆ ਜਾਣੀ। ਮੋਟਾ ਬਹਿਨ ਅੱਜ ਕੁਛ ਨਾ ਕੁਛ ਕਰੇਗੀ। ਐ ਆ ਆ ਹੁਣ ਹੁਣ ਮਨਦੀਪ ਲੱਗਣ ਡਈ ਪੂਰੀ ਰੇੜੀਆਂ ਵਾਲੀ ਆ। ਦੇਖ ਕੇ ਨਹੀਂ ਰੀਸਾਂ ਕੁੜੀਏ ਤੇਰੀਆਂ ਐ, ਤੈਨੂੰ ਮੰਮੀ ਇਹਨੂੰ ਇੱਕ ਰੇੜੀ ਲਾ ਹੀ ਦਈਏ ਹੈ,
ਇਹ ਤਾਂ ਵਾਧੂ ਬਰਗਰ ਕੁਲਚੇ ਵਾਧੂ ਖਵਾਏ, ਵਾਧੂ ਕਮਾਈ ਕਰ ਲੇਗੀ।
ਵਾਧੂ ਕਮਾਈ ਕਰੇਗੀ। ਆਹੋ ਹਾਂ, ਐ ਵੇਖ ਕਿਉਂ ਐ ਠੀਕ ਹੈ, ਹਿਰੇ ਭੁੰਨ ਦਿੱਤਾ ਗਿਆ ਦੂਜੇ
ਹਾਂ, ਦੁਪਹਿਰ ਤੋਂ ਬਾਅਦ ਜਾ ਕੇ ਤੇ ਦੁਪਹਿਰ ਤੋਂ ਬਾਅਦ ਜਾ ਕੇ ਬਸ ਲਾ ਲਿਆ ਕਰੂ।
ਨਹੀਂ ਨਹੀਂ, ਅਰਬਨ ਠੇਕਾ ਫੇਲ ਕਰਦਾ।
ਪਾਸੋਂ ਵੀ। ਓ ਬਦਤਮੀਜ਼ੀ ਨਹੀਂ ਕਰਨੀ ਮੇਰੇ ਅੱਗੇ,
ਅਰਬਨ ਠੇਕਾ ਨਹੀਂ ਪਰ ਚੱਲਣ ਤੇਰੇ, ਅਰਬਨ ਠੇਕੇ ਦੇ ਕੋਲੇ ਲਾਵਾਂਗੇ।
ਐਵੇਂ ਲਾਏਂਗੀ ਤੂੰ ਕੋਲੇ, ਹੱਦ ਹੋ ਗਈ ਦੱਸ।
ਹਾਂ, ਉਹਦੇ ਕੋਲੇ ਜਾ ਕੇ
ਕੁੜੀਆਂ ਉਹੀ ਚੰਗੀਆਂ ਜਿਹੜੀਆਂ ਕਿਸੇ ਚੀਜ਼ ਤੋਂ ਨਾ ਖੁੰਝੀਆਂ ਹੋਣ।
ਹਾਂ ਠੀਕ ਹੈ।
ਕੁੜੀਆਂ ਉਹੀ ਚੰਗੀਆਂ ਜਿਹੜੀਆਂ ਕਿਸੇ ਚੀਜ਼ ਤੋਂ ਨਾ ਖੁੰਝੀਆਂ ਹੋਣ। ਐ ਥੋੜੀ ਕਿ ਖੜ ਕੇ ਬਹਿ ਜਾਂਗੇ।
ਹੈਂ ਮਨਦੀਪ ਮਾੜੇ ਵਧੀਆ ਕੀ ਚੀਰੇ ਲਾਈ ਚੰਗਾ, ਹੈਂ ਮਾਲ ਅੰਦਰ ਤੱਕ ਭਰਿਆ ਜਾਵੇ ਵਧੀਆ ਤਰੀਕੇ ਨਾਲ।
ਸਾਰੇ ਬੰਦਿਆਂ ਨੇ
ਆਹ ਵੇਖੋ ਕਿਤੇ ਭੁੱਗ ਖਰਾਬ ਨਾ ਹੋ ਜੇ, ਥੱਲੇ ਨਾ ਲੱਗ ਜੇ, ਧਿਆਨ ਨਾਲ।
ਜਮਾਂ ਹੀ ਨਹੀਂ ਹੁੰਦਾ। ਇਹ ਮਲਟੀਟਾਸਕਿੰਗ ਹਾਊਸ ਵਾਈਫ ਨੂੰ ਬਥੇਰੀ ਹੁੰਦੀ ਹੈ।
ਲੈ ਠੀਕ ਹੈ ਫਿਰ।
ਉਹ ਬਥੇਰੇ ਵਿਚਾਰੀਆਂ ਫੋਨਾਂ ਤੇ ਵੀ ਗੱਲ ਕਰ ਲੈਂਦੀਆਂ, ਨਾਲ ਆਪਦੇ ਘਰ ਦੇ ਕੰਮ ਵੀ ਕਰ ਲੈਂਦੀਆਂ। ਬੰਦਿਆਂ ਵਾਂਗੂ ਥੋੜੀ ਕਿ ਫੋਨ ਵੇਖਣ ਬਹਿ ਗਏ, ਕੱਲਾ ਫੋਨ ਹੀ ਵੇਖ ਵੇਖ ਕੇ ਚਾਰ ਘੰਟੇ ਲੰਘਾ ਦੇਣੇ, ਨਾਲ ਕੰਮ ਕਰਨਾ ਹੀ ਨਹੀਂ।
ਹੂੰ ਐ ਥੋੜਾ ਨਾ ਹੁੰਦਾ
ਸਪੈਸ਼ਲੀ ਸਾਡੇ ਬਲਕਰਨ ਵਰਗੇ।
ਤਾਂ ਵੇਲਾ ਕੰਮ ਧੰਦਾ ਕਿੰਨਾ ਕਰੀਦਾ, ਮੁੜਕੋ ਮੁੜਕੀ ਹੋ ਜਾਈਦਾ ਸਾਰੀ ਦਿਹਾੜੀ।
ਇਹ ਲੈਟਰਿਨ ਚ ਵੀ ਫੋਨ ਲੈ ਕੇ ਜਾਂ।
ਓ ਆਹ ਗੱਲਾਂ ਨਹੀਂ ਕਰਨੀਆਂ, ਆਹ ਗੱਲਾਂ ਨਹੀਂ ਕਰਨੀਆਂ, ਆਹ ਗੱਲਾਂ ਨਹੀਂ ਕਰਨੀਆਂ, ਨੌਨਸੈਂਸ ਟਾਕ ਨਹੀਂ ਕਰਨੀ ਮਾਦੀ ਵਲੌਗ ਦੇ ਵਿੱਚ।
ਲਾ ਕੇ ਆਉਂਦਾ ਨਾ ਲੈ ਕੇ ਜਾਣਾ ਫੋਨ ਤੋਂ ਬਗੈਰ, ਫੋਨ ਤੋਂ ਬਗੈਰ ਇਹਨੂੰ ਟੱਟੀ ਨਹੀਂ ਆਉਂਦੀ ਇਹਨੂੰ। ਹਾਂ, ਜਿਹੜੀ ਸੱਚੀ ਗੱਲ ਆ ਉਹ ਸੱਚੀ ਆ, ਠੀਕ ਆ।
ਉਹ ਨਹੀਂ, ਇਹ ਗੱਲਾਂ ਹੋਣਗੀਆਂ ਇੱਥੇ। ਲਓ ਜੀ, Not talking.
ਇਹਦੇ ਚ ਕਿਹੜੀ ਨੋ ਟੈਕਿੰਗ ਆ?
ਆਪਣਾ ਇਹ ਤਾਂ ਹੋ ਗਿਆ। ਮੈਂ ਤਾਂ ਕਹਿੰਦੀ ਨਾ ਇਹ ਮਾੜਾ ਜਿਹਾ ਮਸਾਲੇ ਮਸੂਲੇ ਪਾ ਕੇ ਵਧੀਆ ਨਾ ਸ਼ਕਲ ਤਾਂ ਐਂ ਘੈਂਟ ਬਣਨੀ। ਉਹੀ ਗੱਲ ਆ, ਰੇਹੜੀ ਤੇ ਇਹ ਆ ਵੀ ਉਹ ਐਕਸਪਰਟ ਹੁੰਦੇ, ਆਪਾਂ ਥੋੜੇ ਘੱਟ ਐਕਸਪਰਟ ਆ, ਪਰ ਟੇਸਟ ਤਾਂ ਬਣਾ ਹੀ ਦੇਵਾਂਗੇ ਕਿਸੇ ਤਰ੍ਹਾਂ ਦਾ ਤਾਂ।
ਹੂੰ।
ਹਾਂ
ਬਸ ਇਹ ਆ, ਆਪਣੇ ਕੋਲੇ ਪਿੱਤਲ ਦਾ ਵੱਡਾ ਪਤੀਲਾ ਹੈ ਨਹੀਂ।
ਹਾਂ, ਰੇਹੜੀ ਵਾਲਿਆਂ ਕੋਲ ਉਹ ਹੁੰਦਾ, ਪਰ ਕਮ ਸੇ ਕਮ ਘਰੇ ਆਪਾਂ ਨੂੰ ਇਹ ਪਤਾ ਵੀ ਇਹ 'ਚ ਕੀ ਪਾਇਆ
ਉਹ ਰੇੜੀ ਵਾਲੇ ਇਹ ਕਿਵੇਂ ਪਾਇਆ।
ਹਨਾ।
ਹਾਂਜੀ।
ਚੱਲ ਕੋਈ ਨਾ, ਇੱਕ ਮਾੜਾ ਜਿਹਾ ਆਪਾਂ ਨਾ ਨਿੰਬੂ ਵੀ ਆਪਦਾ ਕੱਟ ਕੇ ਵਿੱਚੇ ਹੀ ਨਿਚੋੜ ਲਈਏ ਹਰਮਨ, ਕਿਉਂਕਿ ਥੋੜਾ ਖੱਟ ਮਿੱਠਾ ਟੇਸਟ ਆਊਗਾ।
ਲੈ ਵੀ ਆ ਕੁਲਚਾ ਕਰਤਾ ਕਾਲਾ,
ਇਹ ਆਪਾਂ ਬਣ ਗਏ ਆ।
ਕਾਲਾ ਕਰ ਦਿੱਤਾ ਗਿਆ ਜੇ, ਦੇਖ ਸਕਦੇ ਹੋ ਤੁਸੀਂ।
ਕਾਲਾ
ਕਾਲੇ ਨਹੀਂ ਕਰਨੇ ਕੁਲਚੇ। ਉਹ ਵੇਖੀ ਸੁੰਘਦੇ ਸੰਗਾਉਂਦੇ ਪਤਾ ਨਹੀਂ ਕਿੱਥੋਂ ਆ ਗਏ।
ਚਾਰ ਪਾ ਗਏ।
ਨਾ ਵੇ, ਉਹ ਤਾਂ ਤੜਕੇ ਸੱਤ ਵਜੇ ਦੇ
ਓ ਨਹੀਂ, ਆਹ ਤਾਂ ਛੋਲਿਆਂ ਦੀ ਸਬਜ਼ੀ ਬਣਾ ਦੀ ਤੂੰ।
ਵੇ ਭਰਾਵਾ ਸਬਜ਼ੀ
ਉਹ ਰੇਹੜੀ ਵਾਲੇ ਵਰਗੇ ਛੋਲੇ ਤਾਂ ਨਹੀਂ ਹੈਗੇ।
ਮਾੜੀ ਜੀ ਤੂੰ ਕੜਛੀ ਮਾਰ ਗੁਰਸ਼ਰਨ, ਥੋੜਾ ਸਬਰ ਕਰ, ਐ ਨਹੀਂ ਭਰ ਕੇ ਦਿੰਨੀ ਆ।
ਨਿੰਬੂ ਨਿੰਬੂ
ਹਾਂ ਨਹੀਂ, ਮੈਂ
ਬਸ ਕਰ।
ਤੂੰ ਕੌਲੀ ਪਲੇਟ ਕਾਹਦੇ ਚੱਕੀ ਲਿਆਇਆ?
ਭਰ ਕੇ ਭਰ ਕੇ ਭਰ ਕੇ
ਮੈਨੂੰ ਸਬਜ਼ੀ ਆ। ਅੱਛਾ, ਕੁਲਚੇ ਆ।
ਉਹ ਜਾ ਭਰਾਵਾ, ਭਰਮੇ ਕੁਲਚੇ ਆ।
ਭਰ ਕੇ ਕੁਲਚੇ ਬਣਾ ਕੇ ਦੇਣੇ ਆ।
ਓ
ਆ ਗਿਆ ਵਾ ਸਬਜ਼ੀ ਨੂੰ। ਆਹੋ, ਕਿੱਡਾ ਤੱਤਾ ਕਾਲਾ ਆਇਆ ਵਾ।
ਠੀਕ ਹੈ।
ਸਬਰ ਗੁਰਸ਼ਰਨ,
ਆ ਖੋਲੀ ਜਾਂਦਾ, ਐਵੇਂ ਹੀ ਖੋਲੀ ਜਾਂਦਾ।
ਅੱਗੇ ਸਾਡੇ ਪਿੰਡ ਕੁਲਚੇ ਵਾਲੇ ਆ ਜਾਂਦੇ, ਹੁਣ ਨਹੀਂ ਆਉਂਦੇ। ਮੈਂ ਕਰਾਂ,
ਰੋਜ਼ ਆਉਂਦਾ ਕੁਲਚੇ ਵਾਲਾ ਤਾਂ।
ਉਹ ਗੰਦੇ ਕੁਲਚੇ ਆ।
ਆ ਵੇ ਕੁਲਚੇ, ਆ ਵੇ ਕੁਲਚੇ
ਗੁਰਸ਼ਰਨ, ਦੋ ਮਿੰਟ ਰੁਕ, ਮੈਂ ਬਣਾ ਕੇ ਦਿੰਨੀ, ਸੇਕਾ ਲਵਾ ਲੈਂਦੇ।
ਰੋਟੀਆਂ ਨਹੀਂ ਖਾਦੇ।
ਰੋਟੀ ਵਾਂਗੂ ਹੀ। ਓ ਤੱਤਾ, ਓ ਖਾ
ਆਏ ਹਾਏ,
ਹੁਣ ਆ ਹੁਣ ਮੂੰਹ
ਖੋ
ਮਨੋਂ ਮੱਚ ਗਿਆ।
ਸਵਾਲ ਪਰੇ ਨੂੰ ਜਾਣਾ ਹੁਣ ਕਾ ਤੂੰ ਹੈ ਨੂੰ ਜਾਣਾ ਵਾ?
ਖੋ। ਆ ਹੁਣ ਤੱਤਾ
ਐਨੂੰ ਆਹ
ਬਲਕਾਰ
ਖਾ ਕੇ
ਮੂੰਹ ਵਿਖਾ ਜਰਾ ਕੁ।
ਸਵਾਰ ਕੇ ਕੜਛੀ ਮਾਰ।
ਸਵਾਰ ਕੇ ਕੜਛੀ ਮਾਰਾਂ ਵੇ।
ਹੂੰ,
ਆਹੋ, ਇਹ ਹੁਣ ਮੂੰਹ ਲਗਾ ਕੇ ਐਨੂੰ ਤੁਰਿਆ ਜਾਣਾ
ਕਿਹਦੇ
ਕਿਸੇ ਨੇ ਨਹੀਂ ਮਾਰ, ਆਪਦੇ ਮੂੰਹ ਤੇ ਮਾਰ।
ਵਾ।
ਹਾਂ
ਪਤਾ ਭਰਾਵਾ, ਸਹੀ ਆ ਸਾਰਿਆਂ ਨੂੰ ਬੈਸਟ ਆ, ਕੁਲਚੇ ਵਾਲਾ ਕੰਮ ਸਹੀ ਆ।
ਲਿਆ, ਮੇਰੀ ਭਰਜਾਈ ਲਿਆਈ ਹੈ।
ਆਲਾ ਮੰਮੀ ਨੂੰ ਮੰਮੀ ਫੋਨ ਲੱਗੇ ਰੱਖੋ।
ਐਡਾ ਬੁਰਕਾ ਨਹੀਂ ਮੈਂ ਖਾਣਾਗਾ, ਨਾ ਮੇਰੇ ਮੂੰਹ 'ਚ ਐਡਾ ਪੈਣਾ ਵਾ। ਜਾ ਆਪਦੇ ਮੂੰਹ 'ਚ ਹੀ ਪਾਉਣਾ, ਤੂੰ ਕਿੱਥੋਂ ਮੇਰੇ ਮੂੰਹ 'ਚ ਬੁਰਕੀ ਪਾਉਣ ਵਾਲਾ?
ਆ ਆ
ਉਹ ਇੱਧਰ ਫੜ ਲਈ।
ਮੇਰੇ ਤੋਂ ਖੋਹਣ ਵਾਲਾ ਵਾ।
ਝੂਠੀ ਝੂਠੀ ਝੂਠੀ।
ਆ ਕਰਤੀ ਬੇਇੱਜ਼ਤੀ।
ਆਹੋ, ਇਹਦੇ 'ਚ ਕਿਹੜੀ ਝੂਠ ਵਾਲੀ ਗੱਲ ਆ?
ਪਾਲੇ ਦੀ ਕੁੜੀ ਝੂਠੀ। ਤੇਰੇ ਮਾਂ ਪਿਓ ਨੇ ਤੈਨੂੰ, ਤੇਰੇ ਮਾਂ,
ਬੁਰਕੀ ਵਿਖਾ ਕੇ ਤੇ ਤੂੰ ਆਪਦੇ ਮੂੰਹ 'ਚ ਪਾ ਲਈ। ਸਵਾਦ ਤਾਂ ਹੀ ਤੂੰ ਬੁਰਕੀ ਖਵਾ ਕੇ ਜਾਂਦਾ,
ਤੁਹਾਡੇ ਮਾਂ ਪਿਓ ਨੇ ਅਕਲ ਹੀ ਨਹੀਂ ਸਿਖਾਈ।
ਤੇ ਤੇਰੇ ਨੇ ਕਿਹੜਾ ਸਿਖਾਤੀ ਫਿਰ?
ਆ ਬੈਠੇ ਮੇਰੇ ਮਾਂ ਪਿਓ।
ਆਹ ਵੇ ਸਾਦੇ ਆ ਮਾਤੇ, ਇਹ ਤਾਂ ਗਲਤ ਹੋ ਗਿਆ ਕੰਮ।
ਤੇ ਇਹ 'ਚ ਗਲਤ ਕੀ?
ਆਪ ਪਿਓ
ਜਿਹੜੀ ਸੱਚਾਈ ਆ ਤਾਂ ਸੱਚਾਈ ਆ ਫਿਰ।
ਤੁਸੀਂ ਫਿਰ ਕਿਉਂ ਨਹੀਂ ਸਿਖਾਈ?
ਆਹੋ,
ਤੁਸੀਂ ਗਲਤ ਪਰਵਰਿਸ਼ ਕਾਹਤੋਂ ਕੀਤੀ?
ਸਬਰ ਗੁੱਗੂ, ਸਬਰ।
ਓ ਤੈਨੂੰ ਤੇ ਨਹੀਂ ਮਿਲਣੇ। ਓਏ ਰੋਵੀ, ਓਏ ਉਹ ਕੁਲਚੇ ਚੱਕ ਚੱਕ ਖਾਈ ਜਾਂਦਾ। ਓ
ਇਹ ਕੀ ਆ? ਉਂਝ ਤਾਂ ਤੂੰ ਕਹਿੰਦਾ ਮੈਂ ਬਾਹਰ ਦਾ ਖਾਣਾ ਨਹੀਂ।
ਤੇ ਆਹ ਤਾਂ ਘਰ ਦੀ ਸ਼ੈ ਹੀ ਆ।
ਅੰਦਰ ਅੰਦਰ ਲਾ ਖਾਂਦੇ ਆ।
ਕਿਵੇਂ ਸਵਾਦ ਆ ਕਿ ਕੁਲਚਾ? ਚ- ਪੂਰਾ ਇੱਕ ਨੰਬਰ।
ਖਾ ਕੇ ਵੀ ਤਾਂ ਦੱਸ ਰੇ ਰੇਹੜੀ ਵਾਲੇ
ਹਜ਼ਾਰ ਗੁਣਾ ਚੰਗਾ ਆ ਰੇੜੀ ਵਾਲਿਆਂ ਨੂੰ।
ਹੂੰ,
ਕੁਲਚੇ ਵਰਗਾ ਕਿ ਉਹ ਕਿਹੜਾ ਛੋਲੇ ਛੋਲੇ ਤੜਕ ਕੇ ਪਾਉਂਦੇ ਆਏ, ਤਾਂ ਹੁਣ ਘਿਓ 'ਚ ਸਬਜ਼ੀ ਤੜਕ ਕੇ ਤੇ ਫੇਰ ਬਣਾਇਆ ਵਾ।
ਨਹੀਂ ਠੀਕ ਆ ਤੇ।
ਘਰੇ ਸਾਹਮਣੇ ਸੱਜਰੀਆਂ ਚੀਜ਼ਾਂ ਪਾਈਆਂ ਤਾਂ ਹੈ ਆ। ਅਗਲੇ ਨੇ ਕੀ ਪਤਾ ਵੇਹੀ ਲਿਆਉਣੀ ਆ ਕਿ ਸੱਜਰੀ ਲਿਆਉਣੀ ਕਿ ਕਿਵੇਂ ਲਿਆਉਣੀ ਆ।
ਹਾਂ ਆ ਕੁਲਚੇ ਇੱਧਰ ਭਰ ਭਰ ਰੱਖੀ ਜਾਣ ਡਈਆਂ ਈ ਆ।
ਉਹ ਸੁੱਚ ਬੰਦ ਕਰਦੀ ਬਲਬ ਦੀ।
ਆ ਕੁਲਚੇ ਥੋੜੇ ਜਿਹੇ ਪਾਟੇ ਜੇ ਆ, ਪਤਾ ਨਹੀਂ ਕਾਹਤੋਂ। ਲਓ ਵੀ ਦੇਖ ਹੀ ਸਕਦੇ ਤੁਸੀਂ, ਮਾੜੇ ਜਿਹੇ ਬਈ ਰੋਟੀ ਥੋੜੀ ਜਿਹੀ ਪਾਟ ਗਈ ਆ, ਪਰ ਠੀਕ ਆ। ਮੰਮੀ, मुंह में पानी आ रहा है?
ਨਹੀਂ, ਮੇਰੇ ਮੂੰਹ ਮੇ ਪਾਣੀ ਨਹੀਂ ਆ ਰਹਾ।
आपके मुंह में पानी आ रहा है, मुझे दिख रहा है।
ਨਹੀਂ ਆ ਰਹਾ।
ਤੇ ਤੁਸੀਂ ਵਾਲਾ ਪਾਣੀ ਪੀ ਲਓ ਫਿਰ, ਕਿਉਂਕਿ ਕੁਲਚੇ ਬਹੁਤ ਸਵਾਦ ਆ ਤੇ ਮਿਰਚਾਂ ਵਾਲੇ ਬਹੁਤ ਆ, ਸਪਾਈਸੀ ਬਹੁਤ ਆ। ਆ ਵੇ ਪੋਲੇ ਪੋਲੇ ਚੱਕੀ ਜਾਂਦਾ।
ਮਿਰਚ ਇੰਨੀ ਪਾਈ ਨਹੀਂ, ਮੈਂ ਹੀ ਪਾਈ ਆ। ਰਗੜ ਕੇ ਤਾਂ ਮਿਰਚਾਂ ਮੈਂ ਹੀ ਦਿੱਤੀਆਂ,
ਸਵਾਹ ਰਗੜ ਕੇ ਦਿੱਤੀਆਂ ਤੂੰ, ਸਾਬਤ ਫੜਾਈਆਂ ਮਿਰਚਾਂ, ਰਗੜੀਆਂ ਤਾਂ ਮਦੀਪ ਬਣਿਆ।
ਮੈਂ ਤਾਂ ਰਗੜੀਆਂ ਹੀ ਨਹੀਂ।
ਨਹੀਂ, ਤੂੰ ਨਹੀਂ ਰਗੜੀਆਂ, ਮਦੀਪ ਨੇ ਰਗੜੀਆਂ ਮੇਰੇ ਸਾਹਮਣੇ। ਓ ਨਿੰਬੂ ਪਾ ਪਾ ਕੇ ਕੁਲਚੇ ਖਾਵਾਂਗੇ। ਆ ਲੈ
ਜਿਹੜਾ ਉਹ ਗਰਮੀ ਚ ਇੰਨਾ ਕੰਮ ਕਰਦਾ ਰਿਹਾ, ਉਹਦਾ ਸਿਰ ਨਹੀਂ ਪੀੜ ਕਰਨੋਂ ਹਟਦਾ।
ਆ ਓ ਤਾਂ ਕੁਲਚੇ ਖਾਣ ਦਿਆ। ਹਾਂ।
ਕੁਲਚੇ ਨਹੀਂ ਖਾਂਦਾ ਉਹ ਤਾਂ ਚੱਲ ਬੰਦਾ ਖੁਸ਼ ਕਰਨ ਨੂੰ ਬਣਾ ਦਿੰਦਾ ਘਰੇ ਜਵਾਕ ਚੱਲੇ, ਜਿਵੇਂ ਤੁਹਾਡੇ ਵਰਗੇ ਵੱਡੇ ਵੱਡੇ ਜਵਾਕ ਆ ਵੀ ਚੱਲ ਖੁਸ਼ ਹੋ ਕੇ ਕਰ ਲੈਂਦੇ, ਖਵਾ ਲਿਆ ਖਾ ਲੈਂਦੇ ਆ।
ਅੱਛਾ, ਓ ਸਾਰਿਆਂ ਨਾਲੋਂ ਵੱਡਾ ਜਵਾਕ ਦੇ ਸਕਦੇ ਤੁਸੀਂ, ਸਾਰਿਆਂ ਨਾਲੋਂ ਵੱਡਾ ਜਵਾਕ ਇੱਥੇ ਬੈਠਾ ਹੋਇਆ।
ਛੋਲੇ ਉਬਾਲ ਕੇ
ਇਹ ਮੈਂ ਹੀ ਲਿਆ ਕੇ ਦਿੱਤੇ ਤੇ ਸਾਰੇ ਜਾਣੀ ਬਣਨ ਲੱਗੇ ਆ।
ਤਾਂ ਹੀ ਤਾਂ ਤੈਨੂੰ ਜਵਾਕ ਕਿਹਾ ਵਾ, ਤੂੰ ਲਿਆਈ ਆ।
ਆਹਾਂ, ਮੈਂ ਕਿਹਾ ਐਵੇਂ ਫੇਰ ਕੰਮ ਕਰਦੇ ਫਿਰਦੇ ਫੇਰ ਥਾ ਬਣਾ ਲੈਣਗੇ।
ਸਾਰਿਆਂ ਨਾਲੋਂ ਵੱਡਾ ਜਵਾਕ ਤਾਂ ਆਈ ਆ। ਹੈਂ?
ਚੱਲ ਮਾੜਾ ਮੋਟਾ ਕੁਛ ਕਰਦੇ
ਉਹ ਕੰਮ ਕਰਦੇ ਕਰਦੇ
ਬਰਾਬਰ ਨਹੀਂ ਨਹੀਂ ਰੱਖ ਲਿਓ।
ਤੇ ਉਹਨੇ ਨਾਲ ਕੰਮ ਜਰਾ ਕਵਾਵਾ ਕਰ ਲੈਣ।
ਬਣਾ ਲਾਂਗੇ ਉਹਨਾਂ ਲਈ, ਦੁਪਹਿਰੇ ਬਣਾ ਦਾਂਗੇ।
ਉਦੋਂ ਨੂੰ ਬਣਾ ਲੈਣੇ ਫੇਰ।
ਜਦੋਂ ਬੰਦੇ ਨੂੰ ਬੰਦੇ ਤੋਂ ਕੰਮ ਕਰਾਉਣਾ ਹੋਵੇ ਨਾ, ਉਦੋਂ ਬੰਦੇ ਨੂੰ ਕੋਈ ਨਾ ਕੋਈ ਲਾਲਚ ਦੇਣਾ ਪੈਂਦਾ ਵਾ।
ਲੈ ਠੀਕ ਹੈ ਫਿਰ, ਵੇਖ ਲੈ, ਸੁਣ ਲਾ।
ਫੜ ਜਾ।
ਖੋਵਾ ਖਵਾਈ ਨਹੀਂ ਚੱਲੇਗੀ, ਖੋਵਾ ਖਵਾਈ ਨਹੀਂ ਚੱਲੇਗੀ।
ਉਹ ਨਾ ਸਾਰੇ ਜੋੜੇ ਬਸ ਕਰ।
ਹਾਏ, ਸਾਰੇ ਹੀ ਸਾਰੇ ਹੀ ਡਿੱਗ ਪਏ, ਸਾਰੇ ਹੀ ਡਿੱਗ ਪਏ, ਸਾਰੇ ਹੀ ਡਿੱਗ ਪਏ।
ਭੁੱਖੀ ਨਹੀਂ ਮੈਂ ਰੋਕ ਜਾਤੇ ਹੂੰ ਆਗ ਮਿਰਚਾਂ ਵਾਲਾ।
ਆਹ ਕੀ ਗੱਲ ਹੋਈ?
ਮੈਂ ਸੰਦੀਪ ਨੂੰ ਆਵਾਜ਼ ਮਾਰਦੀ ਆ।
ਹੂੰ ਆ ਕੀ ਆਹ ਤਾਂ ਗੱਲ ਮਾੜੀ ਮਾਤੇ।
ਹਾਂ, ਨਹੀਂ ਚੱਲੂਗਾ। ਹਰਮਨ, ਇੱਧਰ ਫੜ, ਚੱਲ ਉਹਨਾਂ ਨੂੰ ਵੀਰੇ ਨੂੰ ਸਾਰਿਆਂ ਨੂੰ ਖਵਾ ਕੇ ਆਈਏ।
ਕੁਲਚੇ
ਚਾਰ ਜਣ ਚੱਲ ਗਿਆ।
ਕਿੰਨੇ
ਭਰੀ ਚੱਲੋ ਨਜ਼ਰ ਇੱਧਰ।
ਤਿੰਨ ਆ ਵਾ, ਦੋ ਉੱਥੇ ਮਿਸਤਰੀ ਆ ਤੇ ਚਾਰ ਜਣੇ ਆ, ਉਹ ਪੰਜ ਉਧਰ।
ਚੱਲ ਚੱਲ, ਲੈ ਕੇ ਚੱਲ ਇਹਨਾਂ ਨੂੰ, ਇੱਕ ਇੱਕ ਖਵਾ ਗਿਆ।
ਦੁੱਧ ਬੰਦ ਕਰ ਆ ਤੇਰੇ ਨਾਲ ਇੱਧਰ।
ਪਰ ਹੋਰ
ਇੱਧਰ ਫੜਾ ਦੇ ਪਹਿਲਾਂ। ਆਹ ਕੁਲਚੇ ਹੁਣੇ ਬਣਾਏ, ਹੁਣੇ ਹੀ, ਤਾਜ਼ੇ ਹੀ। ਹੂੰ
ਕੁਛ ਕਿਲੋ ਸੌ ਨਾਲ ਸਵਾਦ ਉਹ ਬੰਦੇ ਆਪਣੇ।
ਕਿਵੇਂ ਖਾ ਕੇ ਦੱਸੀ ਕਿਵੇਂ ਆ? ਓਕੇ, ਇੱਕ ਨੰਬਰ। ਵਾਹ ਜੀ ਵਾਹ।
ਮੋਟਰ ਚਲਾ ਦੇ, ਇੱਕ ਕਿੱਲਾ ਹੀ ਰਹਿ ਗਿਆ ਫਿਰ ਭਰਨ ਵਾਲਾ, ਇੱਕ ਕਿੱਲਾ ਹੀ। ਅੱਛਾ ਜੀ, ਨੱਦੇ ਟਿਕਾਉਣੀ।
ਹਰਮਨ, ਇੱਥੇ
ਅੱਛਾ, ਆਪ ਉੱਥੇ ਤੇ ਹੀ।
ਰਾਜੂ ਨੂੰ ਵੀ ਫੜਾ ਦੋ।
ਬਾਬਰ ਅੱਜ ਰੋਟੀ ਨਹੀਂ ਖਾਂਦਾ ਇਹ, ਅੱਜ ਤਾਂ ਬਸ ਕੁਲਚਿਆਂ ਤੇ ਹੀ ਰਹੇਗਾ, ਅੱਜ ਰੋਟੀ ਨਹੀਂ ਖਾਂਦਾਗਾ।
ਚਾਰ ਚਾਰ ਪੰਜ ਪੰਜ ਕੁਲਚੇ। ਉਹ ਲੈ
ਇਹ ਪੂਰੀ ਸਾਡੀ
ਮੰਮੀ ਏਦਾਂ ਨਹੀਂ ਕਰੀ ਜਾਂਦੀ।
ਲੈ
ਆ ਕੜਛੀ ਮੈਂ ਆ ਗਿਆ, ਆ ਗਿਆ ਕਾਕਾ, ਮੱਛਰਿਆ ਆ ਗਿਆ ਕਾਕਾ।
ਕਾਕਾ ਵੇਖਿਆ ਦੀਆਂ ਚੀਕਾਂ ਹੀ ਪਵਾਉਂਦਾ ਆਉਂਦਾ ਹੈ। ਓਏ ਕਾਕਾ, ਮੈਂ ਕਿਹਾ ਚੀਕਾਂ ਹੀ ਪਵਾਉਂਦਾ ਆਉਂਦਾ ਉਹਦੀਆਂ।
ਆ ਜਾ ਵੀਰੇ, ਕੁਲਚਾ ਖਵਾ।
ਨਿਬੜ ਗਿਆ ਬਈ ਕੰਮ?
ਹਾਂ, ਨਿਬੜ ਗਿਆ, ਫਾਈਨਲ ਹੈ।
ਆ ਜਾ ਵੀਰੇ, ਕੁਲਚਾ ਲੈ।
ਫਾਈਨਲ ਹੋ ਗਿਆ।
ਹੂੰ।
ਚਲੋ ਫਿਰ ਤਾਂ ਠੀਕ ਹੈ। ਕਿਵੇਂ ਚਾਰ ਨਾਲ ਲਿਬੜੇ ਫਿਰਦੇ ਤੁਸੀਂ?
ਰਹਿ ਗਈਆਂ ਦੋ ਟਰਾਲੀਆਂ ਰਾਤੀ ਰਹਿ।
ਧੋ ਲਓ ਹੱਥ ਹੁੱਥ, ਕੁਲਚੇ ਖਾਓ ਪਹਿਲਾਂ।
ਆ ਕੁੱਕੜ ਬਣਾਈ ਦੇ ਤੇ ਮੋਟੇ ਬਾਈ ਦਾ ਨਾਲ ਗਿਆ ਸਾਡਾ।
ਹੂੰ ਹੋਰ ਕੇ ਹੂੰ
ਕੁਲਚੇ ਖਾਏਂਗੇ।
ਆਜ ਕੁਲਚੇ ਖਾਏਂਗੇ।
ਚਲ ਆ ਜਾ। ਤੱਤੂ ਤੇ ਦਰਸ਼ਨ ਕਿੱਥੇ ਆ?
ਹਾਂਜੀ,
ਤੱਤੂ ਵੀਰੇ,
ਕਿਵੇਂ ਬਣਿਆ ਹੈ?
ਇੱਕ ਨੰਬਰ ਹੈ। ਹੂੰ, ਇੱਕ ਹੋਰ ਖਾਵਾਂਗੇ।
ਪੂਰਾ ਸਵਾਦ ਆ। ਹੂੰ
ਮੈਂ ਲੈ ਆਉਣਾ ਭੈਣ ਤੋਂ ਜਾ ਕੇ ਇੱਕ ਹੋਰ।
ਜਾ ਭੱਜ ਜਾ। ਦਰਸ਼ਨ ਤੇ ਤਾਂ ਤੂੰ ਪਤਾ ਨਹੀਂ ਚਾਰ ਕੋਲੇ ਹੋਣੀ।
ਆਪਣੇ ਤਾਂ ਬੰਦੇ ਹੀ ਬੜੀ ਦੂਰ ਦੂਰ ਖਿਲਰੇ ਤੇ ਆਪਣੀਆਂ ਭੈਣਾਂ ਹਜੇ ਰਹਿੰਦੀਆਂ।
ਭੈਣਾਂ ਸਾਡੀਆਂ ਮਸ਼ੀਨ ਤੇ ਚੜੀਆਂ ਫਿਰਦੀਆਂ ਹਲੇ ਵੀ। ਉਹ ਸਵੇਰ ਦੀਆਂ ਚੜੀਆਂ ਉਹਦੇ ਉੱਤੇ, ਉਤਰੀਆਂ ਹੀ ਨਹੀਂ ਹਲੇ ਤੱਕ ਦੇ। ਲੈ ਚੱਲ, ਲੈ ਚੱਲ। ਨਹੀਂ ਬਣੇ ਨਹੀਂ ਹਲੇ, ਖਾ ਗਏ ਸਾਰੇ। ਆਓ ਚਾਰ ਖਾ ਗਿਆ। ਘਰਦਿਆਂ ਨੇ ਚਾਰ ਭੇਜੇ ਸੀ ਤੁਹਾਡੇ ਦੋ ਦੇ ਦੋ ਦੋ, ਉਹ ਚਾਰੇ ਹੀ ਖਾ ਗਿਆ ਜੀ।
ਆਹ ਢਿੱਡ ਦੱਸੀ ਕਿਹਦਾ ਵੱਡਾ ਵਾ?
ਉਹ ਚਾਰੇ ਖਾ ਗਏ ਜੀ।
ਮੈਨੂੰ ਢਿੱਡ ਕਹਿੰਦਾ ਤੇਰਾ ਵੱਡਾ ਹੀ ਆ ਮੋਟੇ।
ਵੇਖ ਲੈ, ਉਹ ਮੇਰੀ ਤਾਂ ਗੱਲ ਵੱਖਰੀ, ਮੈਂ ਚਾਰ ਤੇ ਨਹੀਂ ਖਾਦੇ, ਤੇਰੇ ਹਿੱਸੇ ਦੇ ਦੋ ਤੇ ਨਹੀਂ ਖਾਦੇ ਕੁਲਚੇ। ਆਹ ਖਾ ਗਿਆ ਜੀ, ਚੱਕ ਦੇ ਕਾਕੇ। ਵੇਖ ਲਾ, ਆ ਕੇ ਡੇਢ ਸੌ ਕੁਲਚਾ ਤੇ ਹੁਣ ਇੱਥੇ ਬਹਿ ਗਈ ਆਣ ਕੇ।
ਨਹੀਂ ਤੇ ਤੈਨੂੰ ਕੀ ਹੋ ਗਿਆ ਹੁਣ?
ਮੈਨੂੰ ਤਾਂ ਕੁਛ ਨਹੀਂ ਹੋਇਆ
ਤੇ ਤੂੰ ਤਾਂ ਉੱਧਰ ਬੁੜਕਦਾ ਹੁੰਦਾ।
ਤੂੰ ਵੀ ਖਾ ਲਾ, ਤੂੰ ਵੀ ਖਾ ਲਾ, ਤੇਰੀ ਵੇਟ ਹੁੰਦੀ ਪਈ।
ਹੈ। ਕੁਲਚੇ ਕੁਲਚੇ ਖਾਏਂਗੇ, ਕੁਲਚੇ ਕੁਲਚੇ ਖਾਏਂਗੇ ਹਮ, ਕੁਲਚੇ।
ਦੁਪਹਿਰੇ ਫੇਰ ਬਣਾ ਕੇ ਦੇਵਾਂਗੇ।
ਯੈਸ। ਕਾਕੇ ਕਿਵੇਂ ਕੁਲਚਾ ਫਿਰ ਸਵਾਦ ਆ? ਆ ਆਪਣੇ ਦੇ ਅੱਗੇ ਇੱਕ ਇੱਕ ਹੀ ਰਹਿ ਗਿਆ।
ਮੈਂ ਖਾ ਲਿਆ ਤੁਹਾਡੀ ਇਦਾਂ।
ਅੱਛਾ, ਦੋਵੇਂ ਮੇਰੇ ਹੀ ਆ ਫਿਰ, ਕੌਲਾ ਹੀ ਫੜਾ ਦੇ ਸਾਨੂੰ ਤੇ ਕਿ ਨਹੀਂ ਵੀ। ਇਸੇ ਦੇ ਨਾਲ ਮਿਲਦੇ ਆ ਨੈਕਸਟ ਵਲੌਗ ਚ। ਹੁਣ ਅਸੀਂ ਖਾ ਲਈਏ ਕੁਲਚੇ ਤੇ ਕੁਲਚੇ ਬਾਈ ਬਹੁਤ ਬੜੇ ਸਵਾਦ ਹੈ, ਸਿੱਧੀ ਜੀ ਗੱਲ ਤੁਹਾਨੂੰ ਮੈਂ ਦੱਸ ਦਿਆਂ।
ਨਹੀਂ ਤਾਂ ਦੂਜਿਆਂ ਨੂੰ ਆਨਾ ਡੇਢ ਸੌ ਕੁਲਚਾ ਖਾ ਲਿਆ ਤੇ ਆਪ
ਠੀਕ ਹੈ, ਡੇਢ ਸੌ ਕੁਲਚਾ ਖਾ ਕੇ ਆ ਵੇਖ ਲੋ ਕੁਰਸੀਆਂ ਤੇ ਵਿਰਾਜਮਾਨ ਹੋਏ ਆ। ਹੁਣ ਇਹਨਾਂ ਤੋਂ ਉੱਠਿਆ ਨਹੀਂ ਜਾਂਦਾ, ਬੱਸ ਹੋਈ ਪਈ ਆ।
ਨਹੀਂ ਜੀ, ਆਪ ਕਿੰਨੇ ਖਾਣ ਲੱਗਾ ਵਾਂ?
ਠੀਕ ਹੈ ਨਾ? ਤੇ ਮੈਂ ਵੀ ਖਾਊਂਗਾ ਹੀ। ਮਿਲਦੇ ਤੈਨੂੰ ਨੈਕਸਟ ਵਲੌਗ ਚ, ਉਹਨਾਂ ਟਾਈਮ ਲਈ bye bye, tata, love you, ਧੰਨਵਾਦ, thank you.